ਲੈ ਵੀ ਮਿੱਤਰੋ, ਮਸ਼ੀਨ ਗਈ ਖੋਹ, ਵੀਡੀਓ ਨਾਲ ਬਣੇ ਰਹੋ, ਠੀਕ ਹੈ। ਤੁਹਾਨੂੰ ਦਿਖਾਉਣੇ ਆ ਬਈ ਕਿਵੇਂ ਕੱਢਾਂਗੇ, ਐਂਡ ਤੱਕ ਦੇਖੀ ਚੱਲੋ। ਜਮਾ ਹੈ ਨਾ, ਰਿੰਬ ਥੱਲੇ ਲੱਗ ਰਹੇ ਨੇ, ਦੇਖੋ ਕਰੋ ਨੋਟ। ਪਰ ਤੁਹਾਨੂੰ ਦਿਖਾਵਾਂਗੇ ਸ਼ੋਅ ਮੈਚ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹੈਂ, ਤੇ ਹੌਲੈਂਡ ਬਾਈ ਆਹ ਤਾਂ ਜੱਗੇ ਬੌਸ ਤੋਂ ਤਿਆਰ ਹੋਇਆ ਹੋਇਆ, ਠੀਕ ਹੈ। ਉਹ ਹਜੇ ਮੋਡੀਫਿਕੇਸ਼ਨ ਉਹਦੀ ਕਰਾਈ ਨਹੀਂ ਜਿਹੜਾ ਮੂਹਰੇ ਆ, ਠੀਕ ਹੈ। ਦੇਖੀ ਚੱਲਿਓ ਬਣਦਾ ਕੀ ਹੈ। ਲੈ ਬਈ, ਇੱਕ ਪਾਸੇ ਦੋ ਹੌਲੈਂਡ ਹੋ ਗਏ, ਠੀਕ ਹੈ, ਤੇ ਇੱਕ ਪਾਸੇ ਦੋ ਸਵਰਾਜ 4x4 ਆਈ ਜਾਂਦਾ। ਤੇ ਦੇਖੀ ਚੱਲਿਓ ਕੀ ਬਣਦਾ, ਨਜ਼ਾਰਾ ਆਊ ਪੂਰਾ, ਐਂਡ ਤੱਕ ਦੇਖਿਓ। ਆਹ ਜੱਗੇ ਬੌਸ ਤੋਂ ਤਿਆਰ ਹੋਇਆ ਹੋਇਆ ਤੇ ਉਹ ਹਜੇ ਹੋਇਆ ਨਹੀਂ, ਨਿਰਮਲ ਵਾਲਾ ਹਜੇ ਹੋਇਆ ਨਹੀਂ, ਠੀਕ ਹੈ। ਆਹ ਉਹ ਆ ਗਿਆ ਹੈ। ਇੱਕ ਪਾਸੇ ਦੋ ਸਵਰਾਜ ਤੇ ਇੱਕ ਪਾਸੇ ਹੌਲੈਂਡ, ਠੀਕ ਹੈ, ਦੇਖੀ ਚੱਲੋ। ਹੁਣ ਰਾਇ ਕਰ ਲਈ ਬਾਈ, ਕਹਿੰਦੇ ਜਿਹੜਾ 4x4 ਪਾਉਣਾ ਉਹ ਉੱਥੇ ਪਾਉਣਾਗਾ, ਠੀਕ ਹੈ। ਇਹ ਮੂਹਰੇ ਪਾਵਾਂਗੇ ਕਿਉਂਕਿ 4x4 ਦਾ ਗ੍ਰਿਪ ਜ਼ਿਆਦਾ ਹੁੰਦਾ, ਠੀਕ ਹੈ, ਦੇਖੀ ਚੱਲਿਓ। ਤੇ ਆਹ ਦੋਨੇ ਇੱਕ ਪਾਸੇ ਹੌਲੈਂਡ ਆ ਤੇ ਇੱਕ ਪਾਸੇ ਆਹ ਦੋਨੇ ਸਵਰਾਜ ਆ। ਇਹ ਦੇਖਿਓ ਵੀ ਜ਼ਿਆਦੇ ਹੌਲੈਂਡ ਜ਼ੋਰ ਮਾਰਨਗੇ ਕਿ ਮਾਰਨਗੇ ਬਈ ਸਵਰਾਜ, ਦੇਖੀ ਚੱਲਿਓ। ਪੂਰਾ ਬਈ ਘੈਂਟ ਮੈਚ ਲੱਗੂ, ਘੈਂਟ ਮਾਹੌਲ ਬਣੂਗਾ, ਦੇਖੀ ਚੱਲਿਓ, ਠੀਕ ਹੈ। ਨਿਰਮਲ ਗੇਅਰ ਗੂਰ ਲਾਈ ਜਾਂਦਾ, ਨਿਰਮਲ ਨੂੰ ਪੁੱਛਦੇ ਆ ਵੀ ਕਿਹੜਾ ਗੇਅਰ ਲਾਊ। ਕਿਹੜਾ ਗੇਅਰ ਲਾਏਗਾ? ਹੈਂ ਓਏ, ਓ ਫੌਜੀਆ, ਕਿਹੜਾ ਗੇਅਰ? ਫੌਜੀਆ, ਕਿਹੜਾ ਗੇਅਰ ਲਾਏਗਾ?
ਗੇਅਰ ਲਾਵਾਂਗੇ, ਸਿੱਧਾ ਟਾਪ ਗੇਅਰ ਲਾਵਾਂਗੇ।
ਠੀਕ ਹੈ, ਦੇਖੀ ਚੱਲਿਓ ਬਾਈ, ਇਹ ਕਹਿੰਦਾ ਮੈਂ ਟਾਪ ਲਾਉਂਗਾ, ਦੇਖਾਂਗੇ ਜ਼ੋਰ। ਉਹ ਅੱਗੇ ਅੱਗੇ ਨਹੀਂ ਪਾਉਣਾ ਸੀ ਉਹ ਕਿ ਚੱਲ ਜੂ। ਠੀਕ ਹੈ, ਦੇਖੋ ਇੱਕ ਪਾਸੇ ਦੋ ਸਵਰਾਜ ਜੋੜ ਤੇ ਤੇ ਇੱਕ ਪਾਸੇ ਦੋਨੇ ਹੌਲੈਂਡ। ਤੇ ਮਸ਼ੀਨ ਤੁਹਾਨੂੰ ਪਤਾ ਹੀ ਆ ਬਾਈ ਕਿੱਥੋਂ ਤੱਕ ਖੁੱਭੀ ਖੜੀ ਆ ਨਾ, ਠੀਕ ਹੈ। ਇੱਕੋ ਦਮ ਮਤਲਬ ਕਿ ਜਿਵੇਂ ਫੌਜੀ ਨਹੀਂ ਕਹਿੰਦੇ ਵੀ ਪਰੇਡ ਥੰਮ, ਇੱਕੋ ਦਮ ਕਹਿਣਗੇ, ਠੀਕ ਹੈ। ਦੇਖੀ ਚੱਲਿਓ। ਕਰ ਲਈ ਬਾਈ ਇਹਨੇ ਤਾਂ ਰੇਸ। ਖੜ ਜਾ ਇੱਕ ਮਿੰਟ, ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ। ਦੇਖੀ ਚੱਲਿਓ ਬਾਈ ਕਿਹੜਾ ਜ਼ੋਰ ਵੱਧ ਮਾਰੂ। ਠੀਕ। ਖੜ ਜਾ, ਖੜ ਜਾ, ਖੜ ਜਾ। ਕਰ ਲਈ ਸੁਖਰਾਜ ਨੇ ਫੁੱਲ ਰੇਸ। ਖੜ ਜਾ, ਖੜ ਜਾ, ਖੜ ਜਾ। ਆ ਜੱਗੇ ਬੌਸ ਤੋਂ ਤਿਆਰ ਹੋਇਆ ਬਾਈ, ਦੇਖੀ ਚੱਲੋ ਕਿਹੜਾ ਜ਼ੋਰ ਮਾਰੂਗਾ। ਖੜ। ਪੱਟਦੀ ਓਏ, ਪੱਟਦੀ ਓਏ। ਕਿਆ ਓਏ। ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੋ। ਠੀਕ ਹੈ, ਆ ਮਾਰੀ ਬਾਈ ਵੱਟ ਕੇ। ਐ ਵਗਦੇ ਆ ਮੈਚ। ਆਏ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਖੁੱਭੀ ਸੀ। ਠੀਕ ਹੈ, 4x4 ਤਾਂ ਬਾਈ ਹੁੰਦੇ ਹੀ 4x4 ਨੇ। ਠੀਕ ਹੈ, ਇੰਨਾ ਟੋਆ ਸੀ ਬਾਈ, ਦੇਖ। ਠੀਕ ਹੈ, ਇੱਥੇ ਜੈਕ ਭਰ ਭਰ ਕੇ ਆ ਪਏ ਆ, ਜੈਕ ਭਰ ਭਰ ਕੇ ਕੱਢੀ, ਕਟਰ ਕੱਢਤਾ ਸੀ। ਠੀਕ ਹੈ, ਐ ਆ ਬਾਈ। ਹਾਂ, ਹੁਣ ਕਟਰ ਖਿੱਚਾਂਗੇ, ਕਟਰ ਵੀ ਤੁਹਾਨੂੰ ਦਿਖਾਵਾਂਗੇ, ਦੇਖੀ ਚੱਲਿਓ। ਐ ਲੱਗਦੇ ਆ ਮੈਚ।
ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਬਾਈ। ਠੀਕ ਆ, ਜ਼ੋਰ ਦੋਨਾਂ ਨੇ ਮਾਰਿਆ, ਉਹਨੇ ਵੀ ਪੂਰਾ ਮਾਰਿਆ, ਇਹਨਾਂ ਨੇ ਵੀ ਪੂਰਾ ਮਾਰਿਆ। ਠੀਕ ਆ, ਓਕੇ ਆ। ਤੈਨੂੰ ਆਖਿਆ ਸੀ ਨਾ 4x4 ਦਾ ਬਾਹਲਾ ਫਰਕ ਹੁੰਦਾ ਹੈ।
ਕੋਈ ਨਹੀਂ, ਹੁਣ ਚਾਰ ਟਰੈਕਟਰ ਹੋ ਰਿਹਾ ਭੈਣ ਤੇਰੇ।
ਹੋਰ ਹੁਣ ਫਰਕ ਤਾਂ ਪੈਂਦਾ ਹੀ ਆ। ਠੀਕ ਆ, ਐ ਕੱਢ ਦਿੰਦੇ ਆ ਬਾਈ। ਹੋਰ ਬਾਈ ਕੀ ਕਹਿਣਾ ਚਾਹਾਂਗਾ, ਮੂੰਗੀ ਦੇ ਕੀ ਫਾਇਦੇ ਨੇ ਕਿ ਨੁਕਸਾਨ ਨੇ?
ਠੀਕ ਆ, ਟਾਈਮ ਟਾਈਮ ਦੀ ਗੱਲ ਆ, ਜਿਹਦਾ ਲੱਗ ਗਿਆ ਠੀਕ ਆ।
ਜਿਹਨੇ ਪਹਿਲਾਂ ਵੱਢ ਲਈ ਉਹੀ ਫਾਇਦਾ ਨਾ। ਸਹੀ ਆ ਮਿੱਤਰੋ, ਖੱਜਲ ਖਵਾਰੀ ਬਹੁਤ ਹੁੰਦੀ ਆ ਜਦੋਂ ਮੀਂਹ ਮੂੰਹ ਪੈ ਜਾਂਦੇ ਆ। ਠੀਕ ਆ, ਐ ਬਾਈ ਮੂੰਗੀ ਆਪਾਂ ਕਰਨੀ ਪੈਂਦੀ ਆ। ਖੇਚਲਾ ਬਹੁਤ ਆ ਹਨਾ ਨਿਰਮਲਾ, ਖੇਚਲਾ ਬਹੁਤ ਆ।
ਹਾਂ। ਖੇਚਲਾ ਤਾਂ ਹੈ ਯਾਰ।
ਠੀਕ ਆ, ਤੇ ਬਾਈ ਇਹਨੇ ਆਹ ਮੋਡੀਫਿਕੇਸ਼ਨ ਕਰਾਉਣਾ, ਉਹ ਤਾਂ ਜੱਗੇ ਬੌਸ ਤੋਂ ਕਰਾਇਆ ਹੋਇਆ, ਆਹ ਕਰਾਉਣਾ। ਕਦੋਂ ਛੱਡ ਕੇ ਆਉਣਾ ਬਾਈ?
ਉਹ ਛੱਡਿਆ ਮੈਂ ਜਦੋਂ ਨੰਬਰ ਮਿਲ ਗਿਆ ਆਪਾਂ ਨੂੰ।
ਹਾਂ, ਨੰਬਰ ਮਿਲ ਗਿਆ ਬਾਈ, ਇਹ ਮੋਡੀਫਿਕੇਸ਼ਨ ਲਈ ਛੱਡ ਕੇ ਆਉਣਾ ਤੇ ਪਿਛਲੇ ਟਾਇਰ ਵੱਡੇ ਪਾਉਣੇ ਆ। ਠੀਕ ਹੈ, ਤੇ ਬਾਕੀ ਦੱਸਿਓ ਕਮੈਂਟ ਕਰਕੇ। ਉਹ ਟੋਚਨ ਦਾ ਪਾਈ ਹੋਇਆ, ਚੱਲ ਦੇਖੀ ਚੱਲਿਓ। ਆ ਮਾਰਦਾ ਛੱਕਾ। ਠੀਕ ਹੈ, ਦੇਖ ਚੱਲ। ਹਾਏ ਬਾਹਲਾ ਫਰਕ ਆ, ਬਾਹਲਾ ਫਰਕ ਆ, ਬਾਹਲਾ ਫਰਕ ਆ। ਹਾਂ, ਇਹਨੂੰ ਕਰਾਉਣਾ ਹਜੇ ਮੋਡੀਫਿਕੇਸ਼ਨ। ਠੀਕ ਹੈ, ਐ ਆ ਬਾਈ। ਆਹ ਦੇਖੋ ਬਾਈ ਕਾਟਰ, ਕਾਟਰ ਦੇਖੋ ਕਿਹੜੇ ਲੋਟ ਖਿੱਚਿਆ ਬਾਈ, ਐ ਕਾਟਰ ਖਿੱਚਦਾ ਮੁੰਡਿਆਂ ਨੇ। ਠੀਕ ਹੈ, ਕਾਟਰ ਆ ਜਿਹੜਾ ਮਸ਼ੀਨ ਦਾ ਸੀ ਉਹ ਐ ਖਿੱਚਿਆ। ਠੀਕ ਹੈ, ਆਹ ਪਿਆ ਬਾਈ ਪੱਟਿਆ। ਠੀਕ ਹੈ, ਤੇ ਇਧਰਲੇ ਪਾਸੇ ਬਾਈ ਟੋਚਨ ਪਾ ਲਿਆ। ਠੀਕ ਹੈ, ਦੋਨਾਂ ਨੇ ਇੱਕ ਪਾਸੇ ਸਕਰਾਜ ਆ। ਓਏ ਮੂਹਰੇ ਪਰੇ ਕਰ। ਦੇਖੋ ਕਿਹੜਾ ਜ਼ੋਰ ਮਾਰਦਾ। ਓ ਲੀਹਾਂ ਪਾੜਾ, ਲੀਹਾਂ ਆ, ਲੀਹਾਂ ਪਾੜ ਕੇ ਕੁਛ ਨਹੀਂ ਟੁੱਟਦਾ। ਹੁਣ ਇਹਦੇ ਨਾਲ ਵੀ ਮਾੜਾ ਓਏ। ਖਿੱਚਾ ਖਿੱਚ ਬਾਹਰ ਖਿੱਚ। ਆਹ ਤਾਂ ਸਲਿੱਪ ਹੀ ਮਾਰਿਆ। ਆ ਚੱਲ ਓਏ, ਤੂੰ ਐਨ ਕਰ ਦੇ। ਠੀਕ ਹੈ, ਇਹਨਾਂ ਦਾ ਵੀ ਸ਼ੋਅ ਮੈਚ ਦਿਖਾਦਾ ਬਾਈ। ਓਕੇ ਆ, ਸਾਰਾ ਲੋਹਾ ਲੱਤਾ ਬਾਈ। ਹਾਂ, ਉਹ ਗੱਡੀ ਮੁਨਸ਼ੀ ਓਏ,
ਵੀਡੀਓ ਬਣ ਗਈ ਵਧੀਆ ਉਹਦੀ।
ਗੱਡੀ ਗੱਡੀ ਦਿਖਾ ਦੇ। ਠੀਕ ਆ, ਉਹ ਪਰਲੇ ਦਾ ਦਿਖਾਉਣਾ ਦੇਖ। ਉਹ ਕਰਦੇ ਓਏ ਗੱਡੀ ਸਰਾਜ ਲੈ ਇੱਧਰ ਨੂੰ ਕਰ ਇਹਨੂੰ। ਇਹਦੀ ਧੱਕ ਵਾਲੀ ਪੈਂਦੀ ਆ ਬਾਈ। ਹੁਣ ਆ ਬ੍ਰੇਕ ਤੜਵਾ ਦੇ। ਸੱਜੇ ਲੋਟ, ਸੱਜੇ ਸੱਜੇ ਲੋਟ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਇਹ ਬਈ ਜੱਗੇ ਬੌਸ ਤੋਂ ਤਿਆਰ ਹੋਇਆ ਹੋਇਆ ਦੇਖ। ਅੱਜ ਸਰਪੰਚ ਦਾ ਵਾਹਣ ਵਾਹਾਂਗੇ। ਕਿਉਂ? ਇਹ ਮਿੱਤਰੋ ਜੱਗੇ ਬੌਸ ਤੋਂ ਤਿਆਰ ਹੋਇਆ ਹੋਇਆ ਬਈ ਟਰੈਕਟਰ ਇਹ। ਦੇਖੋ ਕਿਹੜੇ ਲੋਟ ਖਾਲ ਪੱਟ ਤੇ ਹੈ। ਠੀਕ ਹੈ, ਮਸ਼ੀਨ ਖੁੱਭ ਗਈ ਸੀ ਮਿੱਤਰੋ। ਬਸ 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 ਕਰ, ਬਸ ਕਰ। ਠੀਕ ਹੈ, ਮਸ਼ੀਨ ਖੁੱਭ ਗਈ ਸੀ ਬਾਈ, ਕੱਢਤੀ ਹੁਣ। ਠੀਕ ਹੈ, ਲਾਈਨਰ ਬਣਾਉਣ ਤੇਰੀ ਵਾਰੀ ਆ ਬਾਈ।
ਐ ਓਏ ਮੈਨੂੰ ਪਾਲ ਕਹਿੰਦਾ ਦਵਾ ਕੇ ਲਿਆਵਾਂ, ਮੈਂ ਚਲਾ ਕੇ ਦੇ।
ਹੁਣ ਤੇਰੀ ਵਾਰੀ ਆ। ਹੈ ਦੇਖ, ਆ ਬਣਾਤਾ ਮਾਹੌਲ ਇੱਥੇ ਪੂਰਾ। ਮਸ਼ੀਨ ਖੁੱਭ ਗਈ ਸੀ ਮਿੱਤਰੋ, ਕੱਢਤੀ। ਠੀਕ ਆ, ਕਟਰ ਕੂਟਰ ਜੈਮ ਬਾਈ ਐ ਉਹ ਕਰਤੇ। ਠੀਕ ਆ, ਲੈ ਵੀ ਮਸ਼ੀਨ ਇੱਕ ਵਾਰੀ ਹੋਰ ਮਤਲਬ ਕਿ ਕੱਢਣੀ ਪਊਗੀ। ਮਸ਼ੀਨ ਜ਼ੋਰ ਮਾਰੀ ਜਾਂਦੀ ਆ, ਬਾਣ ਬਾਹਲਾ ਖਰਾਬ ਆ। ਠੀਕ ਆ, ਬਾਣ ਜ਼ਿਆਦੇ ਖਰਾਬ ਆ, ਸਾਰਾ ਹੀ ਲੋਹਾ ਲੱਤਾ ਸਾਰਾ ਐ ਕਰ ਰੱਖਿਆ। ਠੀਕ ਆ, ਤੁਹਾਨੂੰ ਇਹ ਮੈਚ ਵੀ ਦਿਖਾਉਣਾ। ਰੋਕ ਲਾ, ਰੋਕ ਲਾ। ਠੀਕ ਆ, ਸਾਰੇ ਚੋਬਰ ਹੀਰ ਕੇ ਜਾਂਦੀ ਫੇਰ ਵੀ ਨਹੀਂ ਪਿੱਛੇ ਇਹ। ਉਹ ਟੋਚਨ ਲਿਆ, ਟੋਚਨ। ਦੇਖੀ ਚੱਲਿਓ ਬਈ, ਮਸ਼ੀਨ ਦਾ ਵਜਨ ਨਹੀਂ ਹੈਗਾ, ਕਟਰ ਕੱਢਿਆ ਪਿਆ ਇੱਧਰ। ਠੀਕ ਹੈ, ਮਸ਼ੀਨ ਇੱਥੇ ਖੋਬੀ ਸੀ ਮਿੱਤਰੋ, ਤੇ ਦੇਖੀ ਚੱਲਿਓ, ਸਾਰਾ ਲੋਹਾ ਲੱਤਾ ਕਰਤਾ ਇਕੱਠਾ। ਤੇ ਹੁਣ ਇਹਦੇ ਮਗਰ ਟੋਚਨ ਪਾਉਣੇ ਆ। ਲਿਆ ਲਿਆ ਲਿਆ, ਉਹ ਜੱਗੇ ਬੌਸ ਵਾਲੀ ਲਿਆਓ। ਲੈ ਵੀ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਠੀਕ ਹੈ, ਆਓ ਜਿਹੜਾ ਟਰੈਕਟਰ ਆ ਬਾਈ ਜੱਗੇ ਬੌਸ ਤੋਂ ਤਿਆਰ ਕੀਤਾ ਹੋਇਆ, ਐਂਡ ਤੱਕ ਦੇਖੋ, ਤੁਹਾਨੂੰ ਨਜ਼ਾਰਾ ਆਊਗਾ। ਵੀਡੀਓ ਕੱਟੇ ਹੋਣਾ, ਸਕਿੱਪ ਨਾ ਕਰਿਓ। ਮਸ਼ੀਨ ਖੋਬੀ ਸੀ ਇੱਥੇ ਮਾੜੀ ਜੀ ਤਾਂ ਬਾਹਰ ਕਰਤੀ, ਹੁਣ ਹੋਰ ਬਾਹਰ ਕਰਨੀ ਆ। ਠੀਕ ਆ, ਹਾਲੈਂਡ ਆ ਮਿੱਤਰੋ 36 ਦੀ। ਠੀਕ ਆ, ਟੋਚਨ ਪੂਰਾ ਲੰਮਾਗਾ ਤੇ ਘੈਂਟ ਲੱਗੂ ਬਾਈ, ਜ਼ੋਰ ਬਹੁਤ ਮਾਰੂ ਟਰੈਕਟਰ, ਦੇਖੀ ਚੱਲੋ। ਹਰ ਹਰ ਹੀ ਕਰਦਾ ਇਹ, ਇੰਨਾ ਓਵਰ ਕੀਤਾ ਹੋਇਆ ਟਰੈਕਟਰ ਬਾਈ। ਠੀਕ ਆ, ਰੇਸ ਫੁੱਲ ਕਰਦੀ ਚੱਲ। ਓ ਭੈਣ ਚੋ, ਕਹਿਣਾ ਤਾਂ ਸੀਗਾ ਰੋਕ ਰੋਕ ਰੋਕ, ਟੋਚਨ ਹੀ ਤੋੜਤਾ। ਲੈ ਵੀ ਮਿੱਤਰੋ, ਪਹਿਲਾਂ ਬਾਈ ਤਾੜ ਇੱਕੋ ਦਮ ਪਾ ਦਿੱਤੀ ਸੀ, ਤੁਸੀਂ ਦੇਖੀ ਆ। ਹੁਣ ਮਸ਼ੀਨ ਕੱਢਾਂਗੇ। ਚੱਲ ਹੁਣ ਨਿਕਲ ਜੀ, ਹੁਣ ਤਾਂ ਨਿਕਲ ਗਈ ਆਰਾਮ ਨਾਲ। ਜਾਣ ਦੇ, ਜਾਣ ਦੇ, ਜਾਣ ਦੇ। ਠੀਕ ਆ, ਚੱਕੋ ਬਈ। ਐ ਹੁੰਦਾ ਸ਼ੋ ਮੈਚ ਕਿਉਂ। ਬਸ ਬਸ, ਰੋਕ ਲਾ ਉਹਨੂੰ ਕਹਦੇ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ। ਚੱਕੋ ਬਈ, ਕੰਮ ਫਾਈਨਲ। ਠੀਕ ਆ ਕੀਰਤ, ਓਕੇ ਆ।